ਆਜੋ ਆਜੋ ਆਜੋ, ਉਹ ਤਾਕੀ ਖੋਲੋ ਬੱਚੇ ਨੂੰ ਵਿੱਚ ਪਾ ਘਰ ਦੇ ਨਾਲ ਕੋਲ ਬੈਠੋ ਤੁਸੀਂ। ਵੀਰੇ ਅੱਗੇ ਕਰ ਲੈ ਥੋੜੀ ਜਿਹੀ ਅੱਗੇ। ਮੈਂ ਨਾਲ ਚੱਲਦਾ।
ਹੜ੍ਹਾਂ ਦੇ ਦੌਰਾਨ MANKIRAT AULAKH ਨੇ ਬਚਾਈ ਇੱਕ ਕੁੜੀ ਦੀ ਜਾਨ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ MANKIRAT AULAKH ਦੇ ਵੱਲੋਂ ਟਰੈਕਟਰ ਦੀ ਸੇਵਾ ਕੀਤੀ ਗਈ ਅਤੇ ਕੈਸ਼ ਆਪਣੇ ਨਾਲ ਚੱਕੀ ਫਿਰਦਾ, ਜਿਸ ਨੂੰ ਵੀ ਲੋੜ ਹੁੰਦੀ ਹੈ ਨਾਲ ਦੀ ਨਾਲ ਉਹ ਉਹਨਾਂ ਨੂੰ ਦੇ ਰਿਹਾ ਹੈ। ਇਸ ਦੇ ਚੱਲਦੇ ਹੀ ਇੱਕ ਕਾਰ ਐਕਸੀਡੈਂਟ ਹੁੰਦਾ, ਜਿੱਥੇ ਉਹ ਸੇਵਾ ਕਰ ਰਿਹਾ ਹੁੰਦਾ ਹੈ। ਕੋਈ ਵੀ ਉਸ ਧੀ ਨੂੰ ਨਹੀਂ ਚੱਕ ਰਿਹਾ ਸੀ, ਪਰ MANKIRAT AULAKH ਨੇ ਜਲਦੀ ਦੇ ਨਾਲ ਉਸ ਕੁੜੀ ਕੋਲ ਜਾਂਦਾ ਹੈ ਅਤੇ ਉਸ ਨੂੰ ਹੌਸਲਾ ਦਿੰਦਾ ਹੈ ਕਿ ਗੁੜੀਆ, ਤੂੰ ਹਿੰਮਤ ਨਾ ਹਾਰ, ਤੂੰ ਬਿਲਕੁਲ ਠੀਕ ਹੈ, ਕੁਝ ਨਹੀਂ ਹੋਇਆ। ਫਿਰ ਆਪਣੇ ਟੀਮ ਦੇ ਮੈਂਬਰਾਂ ਨੂੰ ਕਹਿੰਦਾ ਹੈ ਕਿ ਆਪਣੀ ਗੱਡੀ ਲੈ ਕੇ ਆਓ ਫਟਾਫਟ, ਇਸ ਕੁੜੀ ਨੂੰ ਲੈ ਕੇ ਜਾਓ, ਤੇ ਉੱਥੇ ਹੀ ਉਹ ਉਹਨਾਂ ਨੂੰ ਵੀ ਪੈਸੇ ਦਿੰਦਾ ਹੈ ਉਸ ਕੁੜੀ ਦੇ ਇਲਾਜ ਦੇ ਲਈ ਜਿਸ ਦੇ ਸਿਰ ਤੇ ਸੱਟ ਵੱਜੀ ਸੀ। ਸੋ ਆਓ ਬਾਕੀ ਲੈ ਚੱਲਦੇ ਹਾਂ ਤੁਹਾਨੂੰ MANKIRAT AULAKH ਦੀ ਇਸ ਵੀਡੀਓ ਵੱਲ। ਸੋ ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ, ਤੁਸੀਂ ਕੀ ਸੋਚਦੇ ਹੋ MANKIRAT AULAKH ਬਾਰੇ, ਜਿਹੜੇ ਹਿਸਾਬ ਨਾਲ ਉਹ ਸੇਵਾ ਕਰ ਰਿਹਾ ਹੈ, ਸੋ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਹਰ ਇੱਕ ਲੋਕਾਂ ਤੱਕ ਪਹੁੰਚ ਸਕੇ, ਹਰ ਇੱਕ ਇਨਸਾਨ ਤੱਕ ਪਹੁੰਚ ਸਕੇ ਕਿ ਕਿਵੇਂ MANKIRAT AULAKH ਸੱਚੀ ਸੇਵਾ ਕਰ ਰਿਹਾ ਹੈ, ਜਦ ਕਿ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਆ ਰਹੀਆਂ ਨੇ, ਫਿਰ ਵੀ ਉਹ ਲਗਾਤਾਰ ਸੇਵਾ ਕਰ ਰਿਹਾ ਹੈ। ਇਹ ਬਹੁਤ ਵੱਡਾ ਰਿਸਕ ਹੈ, ਆਪਣੀ ਜਾਨ ਦਾ ਰਿਸਕ ਲੈਂਦੇ ਹੋਏ ਵੀ ਉਹ ਸੇਵਾ ਦੇ ਵਿੱਚ ਮਗਨ ਹੈ, ਪੂਰੇ ਹੀ ਦਿਲ ਦੇ ਨਾਲ ਉਹ ਸੇਵਾ ਕਰ ਰਿਹਾ ਹੈ। ਸੋ ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ ਤੇ MANKIRAT AULAKH ਬਾਰੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।
ਆਪਣੀ ਆ ਉਹ ਉਹਦੇ ਮੈਂ ਇਹਦੇ ਪਿਛਲੇ ਪਾਸੇ ਕਰਾ ਦੋ ਆ ਪਿਛਲੇ ਪਾਸੇ।
ਆਜੋ ਆਜੋ ਆਜੋ, ਉਹ ਤਾਕੀ ਖੋਲੋ ਬੱਚੇ ਨੂੰ ਵਿੱਚ ਪਾ ਘਰ ਦੇ ਨਾਲ ਕੋਲ ਬੈਠੋ ਤੁਸੀਂ। ਵੀਰੇ ਅੱਗੇ ਕਰ ਲੈ ਥੋੜੀ ਜਿਹੀ ਅੱਗੇ। ਮੈਂ ਨਾਲ ਚੱਲਦਾ। ਵੀਰੇ ਉੱਥੇ ਹਸਪੀਟਲ ਫੋਨ ਕਰੋ।
ਹਸਪੀਟਲ ਨੇੜੇ ਕੁੱਤਾ ਆ ਗਿਆ, ਕੁੱਤਾ ਆ ਗਿਆ।
ਕੀ ਗੱਲ ਕੀ ਹੋਈ ਸੀ?
ਕੋਈ ਨਾ ਕੋਈ ਨਾ,
ਚਲੋ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਬੇਟਾ ਨਾਲ। ਵਾਹਿਗੁਰੂ ਭਲਾ ਕਰੀ ਦਾਤਿਆ। ਕੋਈ ਨਹੀਂ ਕੋਈ ਨਹੀਂ। ਓਏ ਇੱਕ ਨਹੀਂ ਇੱਕ ਨਹੀਂ, ਕੈਸ਼, ਓਏ ਓਏ ਓ ਕੈਸ਼ ਫੜਾ।
ਉਹ ਕੈਸ਼ ਦੇਈ, ਬੈਗ ਲੈ, ਇੱਕ ਮਿੰਟ ਇੱਕ ਮਿੰਟ।
ਇੱਕ ਮਿੰਟ, ਬੇਟਾ ਘੁਮਾਓ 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 ਯਾਰ।
ਗੱਡੀ ਤਾਂ ਚੜਾ, ਗੱਡੀ ਤਾਂ ਚੜਾ।
ਕੋਈ ਨਹੀਂ ਕੋਈ ਨਹੀਂ, ਸਾਰੇ ਸਾਈਡ ਤੋਂ।
ਗੱਡੀ ਘੁਮਾਈ।
ਉਧਰ ਲੈ ਆਓ ਵੀਰੇ, ਉੱਥੇ ਲੈ ਜਾਓ। ਉਹ ਮੋਟਰਸਾਈਕਲ ਕਰ, ਮੋਟਰਸਾਈਕਲ
ਮੋਟਰਸਾਈਕਲ ਅੱਗੇ ਕਰੋ ਵੀਰੇ, ਪਲੀਜ਼ ਪਲੀਜ਼ ਰਿਕਵੈਸਟ ਹੈ, ਮੋਟਰਸਾਈਕਲ ਅੱਗੇ ਕਰੋ।
ਅਮਨੀਆਂ ਫੜਾਈਆਂ ਕੁੜੀ ਨੂੰ।
ਵੀਰੇ ਜਾਓ ਜਾਓ। ਓਏ ਯਾਰ ਧੱਕਾ ਮਾਰੀ, ਮਗਰੋਂ ਧੱਕਾ ਮਾਰੋ,
ਮਗਰੋਂ ਧੱਕਾ ਮਾਰੋ ਸਾਰੇ, ਮਗਰੋਂ ਧੱਕਾ ਮਾਰੋ।
ਧੱਕਾ ਮਾਰ ਮਾਰਾ ਜਾ।
ਉਹ ਫੋਰ ਬਾਈ ਫੋਰ ਲਾ ਲੈ ਯਾਰ, ਫੋਰ ਬਾਈ ਫੋਰ ਲਾ ਲੈ।
ਓਏ ਗੱਡੀ ਕੱਢੋ, ਧੱਕਾ ਮਾਰੋ ਯਾਰ।
ਮਾਰੀ ਮਾਰੀ ਮਾਰੀ, ਚੱਲ ਤੋਰ। ਉਹ ਨਾਰਮਲ ਖੜੀ, ਜ਼ੋਰ ਮਾਰੋ।
ਜ਼ੋਰ ਮਾਰੋ ਜ਼ੋਰ। ਚਲੋ ਚਲੋ।
ਲੈ ਫੜਾਇਓ, ਪੇਮੈਂਟ ਫੜਾਤੀ।
ਆ ਪੇਮੈਂਟ ਦੇ ਦੇ।
ਅਮਨ ਵੀਰੇ, ਤੂੰ ਸਾਡੇ ਨਾਲ ਆ ਜਾ, ਆ ਗੱਡੀ ਨੂੰ ਜਾਨ ਛੱਡ ਕੇ ਆ ਜੂਗੀ।
ਕੀ ਪਹਿ- ਪਹਿਲਾਂ ਦਾ ਹੋਇਆ ਪਿਆ ਸੀ?
ਹਾਂਜੀ ਹਾਂਜੀ, ਪਹਿਲਾਂ ਪਹਿਲਾਂ।
ਸ਼ੁਕਰ ਸ਼ੁਕਰ। ਸਾਡੇ ਨਾਲ ਆ ਜਾਓ, ਜਾਓ ਜਾਓ ਵੀਰੇ, ਹਸਪੀਟਲ ਆ, ਹਸਪੀਟਲ। ਅਮਨ ਵੀਰੇ, ਤੁਸੀਂ ਸਾਡੇ ਨਾਲ ਆਓ। ਜਲਦੀ ਆ। ਹਾਂ ਹਾਂ ਹਾਂ, ਕੋਈ ਜਾਓ ਡਰਾਈਵ ਸਰਕਾਰੀ ਹਸਪਤਾਲ ਸਿੱਧਾ।
ਜਾ ਨਾਲ ਬਹਿ। ਜਿਹੜਾ ਹਸਪੀਟਲ ਨੇੜੇ।
ਸਰਕਾਰੀ ਹਸਪਤਾਲ ਨਹੀਂ, ਪ੍ਰਾਈਵੇਟ ਲੈ ਕੇ ਜਾਇਓ ਵਧੀਆ ਜੀ। ਪੁੱਤੂ ਠੀਕ ਆ, ਠੀਕ ਹੋਇਆ। ਮਨਕੀਰਤ ਔਲਖ ਆ, ਠੀਕ ਆ, ਹਾਂ ਠੀਕ ਹੋ ਜਾਣਾ। ਜਾਓ ਜਾਓ ਜਾ। ਉਹ ਖੁਸ਼ ਹੋ ਗਈ। ਇੱਧਰ ਇੱਧਰ, ਹੈਲੋ ਕਰ, ਹੈਲੋ। ਹਾਂ, ਓਏ ਖੁਸ਼ ਹੋ ਗਿਆ ਪੁੱਤ, ਸਭ ਠੀਕ ਆ, ਬਾਬੇ ਨੇ ਠੀਕ ਕਰਨਾ। ਜਾਓ ਜਾਓ ਜਾਓ। ਓ ਵਾਹਿਗੁਰੂ, ਬੋਲੇ ਸੋਨਿਹਾਲ।